ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤੇ ਕਿਸਾਨ ਵੀਰੋ, ਅੱਜ ਮੈਂ ਤੁਹਾਨੂੰ ਲੈ ਕੇ ਆਇਆ ਆਪਣੇ ਖੇਤ, ਤੁਹਾਨੂੰ ਵੀਡੀਓ ਦਿਖਾ ਰਿਹਾ ਗਾ ਜਿਹੜਾ ਆਪਣਾ ਮੱਕੀ ਵਾਲਾ ਖੇਤ ਸੀਗਾ ਉਹਦੀ, ਕਿਉਂਕਿ ਇੱਧਰ ਥੋੜ੍ਹਾ ਜਿਹਾ ਖੇਤ ਚਲੋ ਵਧੀਆ, ਇਹ ਗੇੜਾ ਘੱਟ ਵੱਜਦਾ ਤੇ ਤਕਰੀਬਨ ਡੇਲੀ ਗੇੜਾ ਤਾਂ ਲੱਗਦਾ, ਪਰ ਓਨਾ ਇਹਦਾ ਦੇਖਭਾਲ ਦੀ ਲੋੜ ਨਹੀਂ ਹੁੰਦੀ ਉਰੇ ਉਰੇ ਫਸਲ ਵੈਸੇ ਹੀ ਵਧੀਆ ਹੋ ਜਾਂਦੀ ਆ। ਤੇ ਕਿਸਾਨ ਵੀਰੋ, ਇੱਧਰ ਆਪਣੇ ਉਹ ਤੱਕ ਚਾਰ ਏਕੜ P R ਇੱਕ ਸੌ ਇਕੱਤੀ ਖੜੀ ਹੈ, ਬਹੁਤ ਟੌਪ ਦੀ ਖੜੀ ਹੈ ਇਹ। ਤੇ ਬਾਕੀ ਆਹ ਕਿਸਾਨ ਵੀਰੋ, ਆਪਾਂ ਮੱਕੀ ਵਾਲੇ ਵੱਢ ਦੇ ਵਿੱਚ ਲਾਈ ਸੀਗੀ, ਜਿਹੜਾ ਛੇ ਏਕੜ ਮੱਕੀ ਸੀ ਆਪਣੀ P R ਇੱਕ ਸੌ ਛੱਬੀ, ਇੱਕ ਸੌ ਛੱਬੀ। ਕਿਸਾਨ ਵੀਰੋ, ਇਹ ਤਕਰੀਬਨ ਆਪਣੀ ਅਠਾਈ ਕੁ ਦਿਨ ਦੀ ਹੋ ਗਈ, ਚੌਵੀ ਤਰੀਕ ਦੀ ਆਪਣੀ ਇਹ ਲਾਈ ਹੋਈ ਹੈ। ਤੇ ਆਹ ਸਾਹਮਣੇ ਜਿਹੜਾ ਉਹ ਸੜਕ ਦੇ ਨਾਲ ਖੇਤ ਹੈ, ਉਹ ਛੱਬੀ, ਸਤਾਈ ਤੇ ਆਹ ਅਠਾਈ ਕੁ ਤਰੀਕ ਨੂੰ, ਸ਼ਾਇਦ ਅਠਾਈ ਉਨੱਤੀ ਨੂੰ ਲੱਗਿਆ ਹੋਇਆ ਹੈਗਾ। ਤਕਰੀਬਨ ਚਾਰ ਕੁ ਦਿਨ ਦੇ ਵਿੱਚ ਆਪਣੀ ਸਾਰੀ ਇਹ ਜਿਹੜੀ ਜੀਰੀ ਜੀਰੀ ਆ ਲੱਗ ਗਈ ਸੀ। ਤੇ ਬੂਝਾ ਕਿਸਾਨ ਵੀਰੋ ਨੇ ਬਹੁਤ ਵਧੀਆ ਕਰਿਆ P R ਇੱਕ ਸੌ ਛੱਬੀ ਨੇ, ਬੂਝਾ ਇਹਦਾ ਕੋਈ ਇਹਦਾ ਤੋੜ ਨਹੀਂ ਹੈਗਾ, ਗਰੋਥ ਵੀ ਬਹੁਤ ਹੈ। ਤੇ ਹੁਣ ਕਿਸਾਨ ਵੀਰੋ, ਤੁਸੀਂ ਐਂ ਦੇਖ ਲਓ, ਇੱਕ ਸੌ ਇਕੱਤੀ ਝੋਨਾ ਜਿਹੜਾ ਇਹ ਤਕਰੀਬਨ ਬਿਆਲੀ ਤਰਤਾਲੀ ਦਿਨ ਦਾ ਹੋ ਗਿਆ, ਪੰਤਾਲੀ ਦਾ, ਇਹ ਹੋਈ ਆ ਹਜੇ ਸਤਾਈ ਅਠਾਈ ਦਿਨ ਦੀ, ਉਹਦੇ ਬਰਾਬਰ ਜਾ ਪਹੁੰਚੀ। ਇਹ ਇੱਕ ਸੌ ਛੱਬੀ ਦਾ ਆਹ ਨਜ਼ਾਰਾ, ਉਹਦੇ ਬਰਾਬਰ ਚੱਲ ਗਈ। ਤੇ ਬਾਕੀ ਆਹ ਚਾਰ ਏਕੜ ਇੱਧਰ ਆਪਣਾ ਮੱਕੀ ਸੀਗੀ ਜੀ ਚਲਾਈ ਹੋਈ ਸੜਕ ਦੇ ਨਾਲ ਨਾਲ, ਪਰ ਇਹ ਖੇਤ ਥੋੜ੍ਹਾ ਜਿਹਾ ਵਧੀਆ ਹੈਗਾ, ਤਕੜਾ, ਤੇ ਮੱਕੀ ਨੇ ਵੀ ਬਹੁਤ ਤਕੜਾ ਰਿਜ਼ਲਟ ਦਿੱਤਾ ਉਰੇ। ਤੇ ਹੁਣ ਪਾਣੀ ਆਪਾਂ ਨੇ ਇਹਦਾ ਸੁਕਾਤਾ, ਕਿਉਂਕਿ ਥੋੜ੍ਹਾ ਜਿਹਾ ਡਾਕਰ ਵਾਹਣ ਕਰਕੇ ਗਾਰਡਨ ਜਿਹਾ ਰਹਿੰਦਾ ਗਾ। ਤੇ ਆਹ ਜੀਰੀ ਸਭ ਤੋਂ ਲੇਟ ਲੱਗੀ ਹੋਈ ਹੈ, ਇਹਦਾ ਤਾਂ ਹੀ ਬੂਟਾ ਹਜੇ ਘੱਟ ਹੈ। ਇਹ ਤਾਂ ਤਕਰੀਬਨ ਮੇਰੇ ਹਿਸਾਬ ਨਾਲ ਬਾਈ ਤੇਈ ਕੁ ਦਿਨ ਦੀ ਹੋਈ ਆ, ਪਰ ਬੂਟਾ ਫਿਰ ਵੀ ਇਹਦਾ ਬਹੁਤ ਵਧੀਆ ਉਹਦੇ ਹਿਸਾਬ ਨਾਲ। ਉਰੇ ਆਪਣੀ ਪਨੀਰੀ ਸੀਗੀ। ਤੇ ਬਾਕੀ ਇਹ ਬਾਰਾਂ ਏਕੜ ਦਾ ਖੇਤ ਆਪਣਾ, ਤੇ ਉਹ ਸਾਹਮਣੇ P R ਇੱਕ ਸੌ ਛੱਬੀ ਲੱਗੀ ਹੋਈ ਆ, ਉਹ ਵੀ ਬਹੁਤ ਤਕੜੀ ਖੜੀ ਹੈ। ਦੋ ਕਿੱਲੇ ਉਹ ਪਹਿਲਾਂ ਲਾਤੇ ਸੀ ਆਪਾਂ ਨੇ, ਤੇ ਆਹ ਚਾਰ ਕਿੱਲੇ ਉਹ ਉੱਥੋਂ ਲਾ ਕੇ ਉਰੇ ਤੱਕ ਆਪਣੇ ਇਹ ਪਹਿਲਾਂ ਲਾਏ ਹੋਏ ਨੇਗੇ ਇੱਕ ਸੌ ਇਕੱਤੀ ਦੇ।
ਤੇ ਬਹੁਤ ਵਧੀਆ ਇਹ ਉਰੇ ਰਿਜ਼ਲਟ ਆ ਜਿਹੜਾ PR 126 ਤੇ ਇਕੱਤੀ ਨੇ ਦਿੱਤਾ, ਕਿਉਂਕਿ ਇੱਕ ਪਹਿਲੇ ਸਾਲ ਵੀ ਲੱਗੀ ਹੈ ਖੇਤ ਦੇ ਵਿੱਚ। ਤੇ ਹਾਈਟ PR 131 ਨੇ ਵੀਰੇ ਚਾਲੀ ਦਿਨਾਂ ਤੋਂ ਬਾਅਦ ਚੱਕੀ ਹੈ। ਹੁਣ ਡਰ ਹੈ ਵੀ ਇਹ ਇਹਦੇ ਪਤਰੌਲ ਨਾ ਬਣ ਜੇ, ਵੀ ਨੁਕਸਾਨ ਨਾ ਹੋ ਜੇ ਆਪਣਾ। ਇੱਕ ਸੌ ਇਕੱਤੀ ਨੇ ਚਾਲੀ ਦਿਨ ਤੋਂ ਬਾਅਦ ਹਾਈਟ ਆ ਜਿਹੜੀ ਉਹ ਲਈ ਹੈ, ਕਿਉਂਕਿ PR 126 ਆ ਜਿਹੜੀ ਇਹ ਜਦੀ ਗਰੋ ਕਰਨ ਲੱਗ ਜਾਂਦੀ ਆ। ਇੱਕ ਸੌ ਇਕੱਤੀ ਦਾ ਥੋੜਾ ਹਿਸਾਬ ਹੋਰ ਹੈ, ਉਹ ਚਾਲੀ ਬਿਆਲੀ ਦਿਨ ਤੋਂ ਬਾਅਦ ਗਰੋ ਕਰਨ ਲੱਗਦੀ ਆ। ਤੇ ਆਹ ਇੱਕ ਸੌ ਛੱਬੀ ਆ ਆਪਣੀ, ਇੱਕ ਸੌ ਛੱਬੀ ਦੋ ਕਿੱਲੇ ਨੇ ਇਹ ਆਪਣੇ, ਦੋ ਕਿੱਲਿਆਂ ਤੋਂ ਥੋੜਾ ਘੱਟ ਆ। ਇਹ ਵੀ ਬਹੁਤ ਟੌਪ ਦੀ ਖੜੀ ਆ। ਤੇ ਜਿਹੜੀ ਆ PR 126 ਆ ਕਿਸਾਨ ਵੀਰੋ, ਇਹਦੇ ਚ ਆਪਾਂ ਤਿੰਨ ਯੂਰੀਆ ਲਾਤੇ, ਨਾਲ ਮੈਗਨੀਸ਼ੀਅਮ ਪਾਤਾ ਤੇ ਲਿਕੁਇਡ ਜਿੰਕ ਦੇਤਾ। ਤੇ ਜਿਹੜੀ ਕਿਸਾਨ ਵੀਰੋ ਆਪਣੇ PR 131 ਆ, ਉਹਦੇ ਵਿੱਚ ਆਪਾਂ ਸਿਰਫ ਤਿੰਨ ਯੂਰੀਏ ਪਾ ਕੇ ਨਾਲ ਮੈਗਨੀਸ਼ੀਅਮ ਪਾਇਆ ਸੀ, ਹੋਰ ਆਪਾਂ ਉਹ ਚ ਕੁਝ ਨਹੀਂ ਪਾਇਆ। ਆ ਇੱਕ ਸੌ ਛੱਬੀ ਚ ਵੀ ਇੱਦਾਂ ਕਰਿਆ, ਤਿੰਨ ਯੂਰੀਏ ਪਾ ਕੇ ਮੈਗਨੀਸ਼ੀਅਮ ਪਾਤਾ ਸੀ ਨਾਲ ਫਟਾਰੇ ਵਾਸਤੇ। ਹੋਰ ਕੋਈ ਲਟਰਮ ਪਟਰਮ ਉਰੇ ਕੁਝ ਪਾਉਣ ਦੀ ਲੋੜ ਨਹੀਂ। ਬਹੁਤ ਤਕੜੇ ਰਿਜ਼ਲਟ ਨੇ ਜਿਹੜੇ ਖੇਤ ਦਿੰਦਾ ਆਪਾਂ ਨੂੰ, ਕਿਉਂਕਿ ਪੱਧਰ ਜ਼ਮੀਨ ਹੈ। ਪਹਿਲਾਂ ਤੋਂ ਹੀ ਜਦੋਂ ਤੋਂ ਵੀ ਜ਼ਮੀਨ ਚੱਲੀ ਹੈ, ਇਹਦੇ 'ਚ ਨਾ ਕਦੇ ਕਰਾਹ ਲੱਗਿਆ, ਨਾ ਕਦੇ ਮਿੱਟੀ ਦੀ ਉਥਲ ਪੁਥਲ ਹੋਈ ਆ। ਬਹੁਤ ਵਧੀਆ ਇਹ ਖੇਤ ਆਪਣਾ, ਚੀ ਝੋਨੇ ਨੂੰ ਬਹੁਤ ਵਧੀਆ ਮੰਨਦਾ। ਤੇ ਕਿਸਾਨ ਵੀਰੋ, ਮੱਕੀ ਵਾਲੇ ਖੇਤਾਂ ਬਾਰੇ ਜ਼ਰੂਰ ਡਿਟੇਲ ਦਿਓ ਕਮੈਂਟ ਦੇ ਵਿੱਚ ਵੀ ਕਿਹੜੀ ਜੀਰੀ ਲਾਈ ਆ ਤੇ ਕਿੱਦਾਂ ਖੜੀ ਹੈ। ਤੇ ਆਪਣੇ ਤਾਂ ਕਿਸਾਨ ਵੀਰੋ PR 126 ਇਹ ਰਾਸ ਆਈ ਹੋਈ ਹੈ। ਇਹਦੇ ਜਿੰਨਾ ਝਾੜ ਤਾਂ ਮੈਂ ਕਦੇ ਨਾ ਕਿਸੇ ਦਾ ਦੇਖਿਆ ਨਾ ਦੇਖਣਾ, ਬਹੁਤ ਵਧੀਆ ਝਾੜ ਆ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇਗੀ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।